ਸੰਗਤ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਚੱਲੇ ਹਾਂ ਸਮਾਗਮ ਵੇਖਣ। ਸਾਧ ਸੰਗਤ ਜੀ, ਜੋ ਕਿ ਪਿੰਡ ਲੰਗੋਮਾਹਲ ਦੇ ਵਿੱਚ ਸਮਾਗਮ ਕਰਾਇਆ ਜਾ ਰਿਹਾ, ਬਹੁਤ ਵੱਡਾ ਸਮਾਗਮ ਹੈ। ਸਾਧ ਸੰਗਤ ਜੀ, ਆਓ ਚੱਲੀਏ ਜੀ। ਸਾਧ ਸੰਗਤ ਜੀ, ਇਸ ਸਮਾਗਮ ਦੀ ਖਾਸੀਅਤ ਗੱਲ ਇਹ ਆ ਵੀ ਜੋ ਵੀ ਸਜਾਵਟ ਕੀਤੀ ਜਾਂਦੀ ਹੈ, ਉਹ ਅਸਲੀ ਫੁੱਲਾਂ ਨਾਲ ਕੀਤੀ ਜਾਂਦੀ, ਨਕਲੀ ਫੁੱਲ ਨਹੀਂ ਲਗਾਏ ਜਾਂਦੇ। ਸਾਧ ਸੰਗਤ ਜੀ, ਸਾਧ ਸੰਗਤ ਜੀ, ਅਸੀਂ ਸਮਾਗਮ ਦੇ ਵਿੱਚ ਪਹੁੰਚ ਚੁੱਕੇ ਹਾਂ। ਸਾਧ ਸੰਗਤ ਜੀ, waheguru waheguru. ਸਾਧ ਸੰਗਤ ਜੀ, ਇੱਧਰ ਅਸੀਂ ਐਕਟਿਵਾ ਜਮ੍ਹਾਂ ਕਰਾ ਲਈ ਹੈ। ਸਾਧ ਸੰਗਤ ਜੀ, ਸਕੂਟਰ ਸਟੈਂਡ 'ਤੇ। ਸਾਧ ਸੰਗਤ ਜੀ, ਕਰੋ ਦਰਸ਼ਨ ਪਿੰਡ ਲੰਗੋਮਾਹਲ ਸਮਾਗਮ ਦੇ। ਸਾਧ ਸੰਗਤ ਜੀ, ਇੱਥੋਂ ਹੀ ਰੋਹ ਪੀਤੀ, ਜੋ ਬਹੁਤ ਹੀ ਸਵਾਦ ਲੱਗੀ। ਸਾਧ ਸੰਗਤ ਜੀ, ਅਦਕਰ ਉਦਕਰ ਪਾਇਆ ਹੋਇਆ ਸੀ। ਸਾਧ ਸੰਗਤ ਜੀ, waheguru. ਸਾਧ ਸੰਗਤ ਜੀ, ਇੱਥੋਂ ਹੀ ਬਰਤਨ ਲੈ ਕੇ, ਜੋ ਕਿ ਚਾਹ ਪਕੌੜਿਆਂ ਦਾ ਲੰਗਰ ਲੱਗਾ ਹੋਇਆ ਸੀ ਅਤੇ ਅਸੀਂ ਛਕਿਆ। ਸਾਧ ਸੰਗਤ ਜੀ, ਕਰੋ ਦਰਸ਼ਨ। waheguru waheguru. ਹੋਰ ਵੀ ਸੰਗਤ ਛਕ ਰਹੀ ਹੈ ਚਾਹ ਪਕੌੜਿਆਂ ਦੇ ਲੰਗਰ।
ਕਹਿੰਦੇ ਬੰਦਿਆ ਆਇਆ ਤੂੰ ਬੰਦਾ ਸੀਗਾ,
waheguru waheguru.
ਕੇ ਚੱਲਿਆ ਇਹ ਬੰਦਿਆਂ ਵਾਲਾ।
ਸਾਧ ਸੰਗਤ ਜੀ, ਕਰੋ ਦਰਸ਼ਨ। ਸਾਧ ਸੰਗਤ ਜੀ, ਇੱਥੇ ਜੋੜੇ ਜਮ੍ਹਾਂ ਕਰਾਉਂਦੇ ਨੇ।
ਬਾਣੀ ਪੜਨ ਦਾ ਰੁਝਾਨ ਵਧਿਆ ਕਿ ਘਟਿਆ?
ਸਾਧ ਸੰਗਤ ਜੀ, ਹੁਣ ਅਸੀਂ ਦਰਬਾਰ ਦੇ ਵਿੱਚ ਜਾਵਾਂਗੇ। ਸਾਧ ਸੰਗਤ ਜੀ, ਉਹ ਸਜਾਵਟ ਤੁਹਾਨੂੰ ਦਿਖਾਵਾਂਗੇ ਜੋ ਅਸਲੀ ਫੁੱਲਾਂ ਨਾਲ ਕੀਤੀ ਗਈ ਹੈ, ਨਕਲੀ ਫੁੱਲਾਂ ਨਾਲ ਨਹੀਂ ਹੈ। ਸਾਧ ਸੰਗਤ ਜੀ, ਕਰੋ ਦਰਸ਼ਨ।
ਵਾਲਾ ਰੁਝਾਨ ਸੀਗਾ, ਉਹਦੇ ਵਿੱਚ ਜਿਹੜਾ ਟਾਈਮ ਟੇਬਲ ਤੁਸੀਂ ਵੇਖ ਲਓ, ਉਹ ਵਾਧਾ ਜਾ ਬੱਚਿਆਂ ਨੂੰ ਉੱਦਾਂ ਵਿਆਹਣਾ ਸ਼ੁਰੂ ਕਰ ਦਿੱਤਾ।
ਭਾਈ ਸਾਹਿਬ ਜੀ ਲੱਗੇ ਹੋਏ ਨੇ, ਕਥਾ ਕਰਨ ਦੇ ਨੇ। ਸਾਧ ਸੰਗਤ ਜੀ, ਕਰੋ ਦਰਸ਼ਨ।
ਇਹ ਲਾਵਾਂ ਦੇ ਉੱਤੇ ਜਾਣਾ ਤੇ ਬਿਊਟੀ ਪਾਰਲਰ ਵਾਲੇ।
waheguru. ਸਾਧ ਸੰਗਤ ਜੀ, ਇਹ ਉਹ ਫੁੱਲ ਹੈ ਸਾਧ ਸੰਗਤ ਜੀ, ਅਸਲੀ ਫੁੱਲ ਹੈ ਸਾਧ ਸੰਗਤ ਜੀ, ਨਕਲੀ ਫੁੱਲਾਂ ਨਾਲ ਨਹੀਂ ਸਜਾਵਟ ਕੀਤੀ ਜਾਂਦੀ। ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਸਾਧ ਸੰਗਤ ਜੀ ਇਸ ਦਰਬਾਰ ਦੇ ਵਿੱਚੋਂ। ਸਾਧ ਸੰਗਤ ਜੀ, ਕਰੋ ਦਰਸ਼ਨ। waheguru.
ਸਭ ਸੰਗਤ ਕਹਿ ਦਿਓ waheguru. ਤੇਰੇ ਵਰਗਾ ਨਾ ਕੋਈ ਡਿੱਠਾ ਇਸ ਜਹਾਨ ਤੇ, ਡਿੱਠਾ ਇਸ ਜਹਾਨ ਤੇ। ਤੇਰੀ ਸ਼ਾਨ ਉੱਚੀ ਦੇ ਅੱਗੇ ਸੀਸ ਨਿਵਾਵਾਂ, ਤੇਰਾ ਇੱਕ ਵੀ ਜੋਗ ਲਿਖਣਾ ਵਸ ਬਾਤ ਨਹੀਂ, ਸੱਚ ਆਖਾਂ ਪੈਦਲ ਅਕਲੋਂ ਕਿੱਦਾਂ ਡਾਢਾ ਪੰਧ ਮੁਕਾਵਾਂ। ਤੇਰਾ ਇੱਕ ਵੀ ਚੋਜ ਲਿਖਣਾ ਵਸ ਦੀ ਬਾਤ ਨਹੀਂ, ਹਾਂ ਲਿਖਣਾ ਵਸ।
ਕਥਾ ਵਿਚਾਰਾਂ ਤੇ ਢਾਡੀ ਵਾਰਾਂ ਸੁਣੀਆਂ ਤੇ ਸਾਧ ਸੰਗਤ ਜੀ, ਫਿਰ ਅਸੀਂ ਇੱਥੋਂ ਦਰਬਾਰ ਤੋਂ ਬਾਹਰ ਜਾ ਕੇ ਲੰਗਰ ਪਾਣੀ, ਪ੍ਰਸ਼ਾਦਾ ਪਾਣੀ ਛਕ ਕੇ ਤੇ ਸਾਧ ਸੰਗਤ ਜੀ, ਫਿਰ ਅਸੀਂ ਘਰ ਵੱਲ ਨੂੰ ਚੱਲ ਪਏ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।